ਲੋਕ ਕਹਿੰਦੇ ਹੁੰਦੇ ਨੇ ਆਹ ਕੁੱਤੇ ਮੂਹਰੋਂ ਰੋਟੀ ਖਾ ਕੇ ਬਕਵਾਸ ਮਾਰਦਾ ਐ ਬਾਈ, ਢਿੱਡ ਕੀ।
ਇਹ ਸੱਚ ਹੈ ਆਜ਼ਾਦੀ? ਫਿਲਮਾਂ 'ਚ, ਨਾਟਕਾਂ 'ਚ ਲੋਕ ਵੇਖਦੇ ਸੀ, ਸੁਣਦੇ ਹੁੰਦੇ ਸੀ ਵੀ ਇੱਕ ਬੰਦਾ ਕੁੱਤਾ ਰੋਟੀ ਖਾ ਰਿਹਾ ਤੇ ਉਹਦੇ ਡਲਾ ਮਾਰ ਕੇ ਭਜਾ ਦੇਣਾ, ਆਪ ਖਾ ਲੈਣਾ, ਭੁੱਖਾ ਹੁੰਦਾ ਸੀ ਆਪਾਂ ਕਹਿੰਦੇ ਨੇ ਹਨਾ।
ਹਾਂਜੀ। ਹਾਂਜੀ।
ਤੇ ਤੁਹਾਡੇ ਨਾਲ ਵੀ ਕਹਿੰਦੇ ਉਦਾਂ ਦਾ ਹੋਇਆ ਉਹ?
ਬਾਈ, ਢਿੱਡ ਪਿੱਛੇ ਬੰਦਾ ਕੀ ਕੁਛ ਨਹੀਂ ਕਰਦਾ।
ਰੀਅਲਟੀ ਚੀਜ਼ ਹੈ ਇਹ।
ਬਾਈ, ਜਦੋਂ ਹੁਣ ਮੇਰੇ ਨਾਲ ਸਤਾਰਾਂ ਅਠਾਰਾਂ ਚ ਇਹ ਗੱਲਾਂ ਹੋਈਆਂ ਨੇ, ਇੰਟਰਵਿਊਆਂ ਤਾਂ ਮੇਰੀਆਂ ਬਾਈ ਬਾਈ ਤੇਈ ਚ ਆਈਆਂ ਨੇ।
ਹੂੰ ਹੂੰ
ਉਦੋਂ ਨਾ ਬਾਈ ਮੈਂ ਕਿਸੇ ਨੂੰ ਕਹਿਤਾ ਮੇਰੇ ਨਾਲ ਆਹ ਕੁਛ ਹੁੰਦਾ, ਕਿਉਂਕਿ ਬਾਈ ਮੈਂ ਬਹੁਤ ਡਰ ਗਿਆ ਸੀ।
ਹੂੰ ਹੂੰ ਹੂੰ
ਬਹੁਤ ਡਰ ਗਿਆ ਸੀ ਵੀ ਮੈਨੂੰ ਮਰਵਾ ਨਾ ਦੇਣ ਬਈ, ਮੇਰੀ ਮਾਂ ਹੀ ਨਾ ਮੈਨੂੰ ਕੁਛ ਕਰਾ ਦੇਵੇ।
ਹੂੰ ਹੂੰ
ਕੀ ਕੁਛ ਨਹੀਂ ਕਰਾਇਆ ਹੋਣਾ ਬਈ ਉਹ ਬੰਦਿਆਂ ਨੇ, ਹਨਾ।
ਹੂੰ ਹੂੰ
ਫਿਰ ਬੰਦਾ ਬਈ ਤੁਸੀਂ ਐਂ ਦੱਸੋ, ਕੁੱਤੇ ਮੂਹਰੋਂ ਵੀ ਖਾ ਸਕਦਾ, ਕਿਉਂ ਨਹੀਂ ਖਾ ਸਕਦਾ ਬਈ?
ਹੂੰ ਹੂੰ ਵੀ ਭੁੱਖਾ ਹੋਵੇ ਬੰਦਾ ਨਾ।
ਹਾਂ, ਹੁਣ ਮੇਰੇ ਵਰਗਾ ਇਨਸਾਨ ਬਈ ਉਹ ਕੋਲੇ ਉਹ ਆ ਆ ਉਰੇ ਪਿਆ, ਮੈਂ ਇੱਥੇ ਆ ਕੇ ਬੰਦਾ ਪੈ ਗਿਆ ਕੋਲੇ, ਕਿੱਡਾ ਸਬਰ ਵਾਲਾ ਇਨਸਾਨ ਹੋਊ ਬਈ ਉਹ।
ਹੂੰ ਹੂੰ
ਜੇ ਤਾਂ ਮੈਂ ਆਪਦੀ ਮਾਂ ਨੂੰ ਮਾਰ ਦਿੰਦਾ ਬਈ, ਫਿਰ ਤਾਂ ਲੋਕਾਂ ਨੇ ਕਹਿਣਾ ਯਾਰ ਇਹ ਇਹ ਐ ਨੇ, ਫਲਾਨਾ ਨੇ, ਆਹ ਨੇ, ਹਨਾ।
ਹੂੰ ਹੂੰ
ਜੇ ਅੱਜ ਬਈ ਆਪਦੀ ਮਿਹਨਤ ਨਾਲ ਅੱਗੇ ਆਏ ਆ, ਹਨਾ, ਉਹ ਨਾਨਾ ਨਾਨੀ ਦੇ ਸੁ- ਸੁਪਨੇ ਪੂਰੇ ਕਰਨ ਦੇ ਮਾਰੇ ਆਏ ਆ ਨਾ ਵੀ।
ਹੂੰ ਹੂੰ ਹੂੰ
ਮਾਂ ਨੂੰ ਬਈ ਉਹਨੂੰ ਉਹਨੂੰ ਕੌਣ ਨਹੀਂ ਸੀ ਮਾਰ ਸਕਦਾ।
ਹੂੰ
ਜੈ ਜੀ ਉਹਨੇ ਸਾਡੇ ਨਾਲ ਕਰੀਆਂ ਨੇ ਬਈ, ਭੁਗਤੂਗੀ ਆਪੀ। ਹੁਣ ਮੇਰੇ ਭਰਾ ਨੇ ਬਈ ਮੇਰਾ ਸਾਥ ਛੱਡਿਆ ਸੀ, ਅੱਜ ਉਹ ਕਹਿੰਦਾ ਬਈ ਮੇਰੇ ਨਾਲ ਜੁੜ ਜਾ, ਕਿਹੜੇ ਮੂੰਹ ਨਾਲ ਜੁੜ ਜਾ ਬਈ?
ਹੂੰ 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 ਨਹੀਂ ਜੁੜਿਆ ਜਾਂਦਾ।
ਨਹੀਂ ਹੁੰਦਾ ਬਈ, ਉਹ ਚੀਜ਼ ਨਹੀਂ ਹੁੰਦਾ।
ਸਟੇਸ਼ਨਾਂ ਤੇ ਰਾਤਾਂ ਕੱਟਦੇ ਸੀ ਫਿਰ ਤੁਸੀਂ?
ਸਟੇਸ਼ਨਾਂ ਤੇ ਰਾਤਾਂ ਕੱਟੀਆਂ ਬਈ। ਇੱਕ ਹੁਨਰ ਸੀ ਆਪਦੇ ਕੋਲੇ ਗੇਮ ਦਾ ਬਈ, ਕਬੱਡੀ ਦਾ।
ਹੂੰ
ਚਲੋ ਮਸਤੂਆਣਾ ਸਾਹਿਬ ਆ ਕੇ ਬਈ ਟੀਚਰਾਂ ਕੋਲੇ ਉੱਥੇ ਕਰਨ ਲੱਗੇ, ਕਿਸੇ ਭਰਾ ਨੇ ਵੀ ਸੁਝਾਅ ਦਿੱਤਾ ਵੀ ਉੱਥੇ ਕੈਂਪ ਲੱਗਿਆ, ਉੱਥੇ ਆ ਗਿਆ ਬਈ।
ਹੂੰ ਹੂੰ ਹੂੰ
ਸੱਤ ਸਾਲ ਰਿਹਾ ਬਈ ਮੈਂ ਮਸਤੂਆਣਾ ਸਾਹਿਬ।
ਹੂੰ ਜਦੋਂ ਉਹ ਖਿਡਾਰੀ ਬਾਹਰ ਖੇਡਣ ਜਾਂਦਾ, ਖੇਡ ਕੇ ਫਿਰ ਵਾਪਸ ਪੰਜਾਬ ਪਰਤਦੇ ਆ ਤੁਸੀਂ, ਉਦੋਂ ਬਾਅਦ ਵੀ ਫੇਰ ਖਿਡਾਰੀ ਜਾਣੀ ਕਿ ਪਾਲਿਆਂ ਦੇ ਗੇਮਾਂ ਕਰਨ ਜਾਂਦਾ, ਤੁਸੀਂ ਗਏ ਆ? ਤੁਸੀਂ ਉਦੋਂ ਬਾਅਦ ਫਿਰ ਗਏ?
ਬਈ ਮਲੇਸ਼ੀਆ ਤੋਂ ਬਾਅਦ ਆ ਕੇ ਤਾਂ ਮੈਨੂੰ ਐਂ ਲੱਗਿਆ ਵੀ ਯਾਰ ਪਲੇਅਰ ਦੀ ਤਾਂ ਕਦਰ ਹੀ ਕੋਈ ਨਹੀਂ।
ਹੂੰ
ਪਲੇਅਰ ਨੂੰ ਕੌਣ ਪੁੱਛਦਾ ਵੀ, ਗਰੀਬ ਬੰਦੇ ਤਾਂ ਕੋਈ ਪੁੱਛਦਾ ਹੀ ਨਹੀਂ ਬਈ।
ਨਹੀਂ, ਜਿਹੜੀ ਕਬੱਡੀ ਹੈ, ਇਹ ਕਬੱਡੀ ਗਰੀਬ ਦੀ ਹੈ ਤੇ ਅਮੀਰ ਦੀ ਹੈ?
ਗਰੀਬ ਬੰਦੇ, ਅਮੀਰ ਬੰਦੇ ਦੀ ਕਬੱਡੀ ਹੈ ਬਈ, ਗਰੀਬ ਦੀ ਕਬੱਡੀ ਨਹੀਂ ਹੈਗੀ।
ਗਰੀਬ ਦੀ ਕਬੱਡੀ ਨਹੀਂ, ਕਾਰਨ?
ਗਰੀਬ ਦੀ ਬਈ ਐਵੇਂ ਆ, ਹੁਣ ਬਈ ਮੇਰੇ ਕੋਲੇ ਜੇ ਦਸ ਹਜ਼ਾਰ ਰੁਪਈਆ, ਮੈਂ ਤਾਂ ਗੇਮ ਕਰ ਸਕਦਾ, ਨਹੀਂ ਮੈਂ ਗੇਮ ਨਹੀਂ ਕਰ ਸਕਦਾ ਬਈ।
ਹੂੰ ਹੂੰ
ਉਹ ਦੇਖੋ ਬਈ, ਨਾ ਤਾਂ ਮੇਰੇ ਪਿੰਡ ਦੀ ਟੀਮ ਆ, ਹਨਾ ਜੀ।
ਹੂੰ ਹੂੰ
ਜੇ ਤਾਂ ਹੁਣ ਮੇਰੇ ਪਿੰਡ ਦੀ ਟੀਮ ਹੋਵੇ, ਚਲੋ ਅਗਲਾ ਸੋਚ ਲੈਂਦਾ ਵੀ ਯਾਰ ਪਿੰਡ ਦਾ ਪਲੇਅਰ ਆ, ਖੜਾ ਲਈਏ।
ਹੂੰ
ਨਾ ਤਾਂ ਬਈ ਮੇਰੇ ਪਿੰਡ ਦੀ ਟੀਮ ਆ, ਜੇ ਬਈ ਮੈਂ ਪਲੇਅਰ ਖੜਾਊਂਗਾ, ਇੱਕ ਪਲੇਅਰਾਂ 'ਚ ਬਹੁਤ ਚੀਜ਼ ਦੇਖੀ ਬਈ ਮੈਂ, ਕਿੱਡੇ ਐਡੇ ਐਡੇ ਤਕੜੇ ਪਲੇਅਰ ਬੈਠੇ ਆ, ਪਰ ਬਈ ਕੋਈ ਪਲੇਅਰ ਇਹੋ ਜਿਹਾ ਨਹੀਂ ਹੈਗਾ ਜਿਹੜਾ ਇਹ ਚੀਜ਼ ਕਹੇ ਵੀ ਚੱਲ ਕੋਈ ਨਹੀਂ ਆਜ਼ਾਦੀ ਯਾਰ, ਤੇਰੇ ਨਾਲ ਖੇਡਾਂਗੇ, ਤੂੰ ਚੱਲ, ਹਨਾ।
ਹੂੰ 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 ਹੂੰ
ਪਰ ਬਈ ਸਾਰੀ ਦੁਨੀਆ ਪੈਸੇ ਤੇ ਖੜੀ ਆ।
ਜੇ ਤਾਂ ਬਾਈ ਤੇਰੀ ਜੇਬ 'ਚ ਪੈਸੇ ਆ ਤਾਂ ਤਾਂ ਤੇਰੀ ਬ- ਬੱਲੇ ਬੱਲੇ ਆ, ਨਹੀਂ ਬਾਈ ਕੋਈ ਵੀ ਨਹੀਂ ਪੁੱਛਦਾ।
ਹੂੰ। ਜਦ ਇਹ- ਮੈਂ ਫਿਰ ਉਹ ਗੱਲ ਕਰਦਾ ਸੀ, ਰੁ- ਰੁਕਦਾ ਸੀ ਦੋ ਮਿੰਟ, ਵੀ ਜਦੋਂ ਤੁਸੀਂ ਅਮ, ਸਕੂਲ ਟਾਈਮ ਪੜ੍ਹਦੇ ਸੀ, ਯਾਰ ਦੋਸਤ ਹੁੰਦੇ ਆ, ਸਟੂ- ਨਾਲ ਬੇਲੀ ਹੁੰਦੇ ਆ, ਜਦੋਂ ਇੰਨੀ ਗਰੀਬੀ ਵੇਖੀ ਤੁਸੀਂ, ਉਹ ਕਈ ਵਾਰ ਨਹੀਂ ਉੱਧਰ ਹੱਥ ਵਟਾਈ ਗਏ, ਤੇਰੀ ਮਦਦ ਕਰੀ ਗਏ, ਕੋਈ ਕੋਈ ਵੀ ਨਹੀਂ ਅੱਗੇ ਆਇਆ ਯਾਰ ਬੇਲੀ ਮਿੱਤਰ? ਕੋਈ ਦੋਸਤ ਬਥੇਰੇ ਹੁੰਦੇ ਆ, ਕਈ ਦੋਸਤ ਕਹਿੰਦੇ ਵੀ ਕੋਈ ਮਦਦ ਕਰਦੇ ਆ।
ਬਾਈ ਬਾਈ ਮੇਰਾ ਪਤਾ ਹੀ ਆ ਕੇ ਲੋਕਾਂ ਨੂੰ ਇੱਥੇ ਲੱਗਿਆ ਵੀ ਬਾਈ ਤੇ ਜਾ ਕੇ ਪਤਾ ਲੱਗਿਆ ਵੀ ਯਾਰ ਆਜ਼ਾਦੀ ਨਾਲ ਆਹ ਕੁਛ ਹੋ ਗਿਆ ਯਾਰ, ਇੰਨਾ ਕੁਛ ਤਾਂ ਲੱਗ ਬਾਈ ਕਿਸੇ ਨੂੰ ਦੱਸਿਆ ਹੀ ਨਹੀਂ, ਡਰਦਾ ਮਾਰਾ ਹੀ ਫਿਰੀ ਜਾਂਦਾ ਸੀ ਬਾਈ, ਢਿੱਡ 'ਚ ਫਿਰਦੇ ਰਹੇ ਬਾਈ।
ਪਹਿਲਾਂ ਪਹਿਲਾਂ ਨਹੀਂ ਪਤਾ ਲੱਗਿਆ, ਢਿੱਡ 'ਚ ਹੀ ਲਈ ਫਿਰਦੇ ਰਹੇ।
ਜਦੋਂ ਦੱਸਤਾ ਬਾਈ ਹੁਣ ਤਮਾਸ਼ਾ ਬਣਿਆ ਪਿਆ ਲੋਕਾਂ ਨੇ ਵੀ ਇਹ ਆਏ ਆ ਇਹ ਫਲਾਨਾ।
ਹੂੰ
ਬਹੁਤ ਲੋਕ ਨੇ ਬਾਈ ਜਿਹੜੇ ਵਿੱਚ ਸਾਥ ਦੇਣ ਵਾਲੇ ਆ।
ਹੂੰ
ਹੁਣ ਬਾਈ ਬਹੁਤ ਇੱਕ ਬਾਈ ਭਰਾ ਆਪਣਾ ਅਰਸ਼ ਹਾਂਗਕਾਂਗ ਤੋਂ ਮੁੰਡਾ, ਉਹ ਕਦੇ ਕਦੇ ਬਈ ਹੁਣ ਜਿਵੇਂ ਮੇਰੇ ਤੋਂ ਕਿਰਾਇਆ ਅੜ ਜਾਂਦਾ ਬਈ, ਮੈਂ ਆਪ ਕੰਮ ਕਰਕੇ ਹਨਾ ਭਰਦਾ, ਹੁਣ ਜਦੋਂ ਮੇਰੇ ਤੋਂ ਕਈ ਵਾਰ ਕਿਰਾਇਆ ਅੜ ਜਾਂਦਾ ਬਈ ਮੇਰੀ ਬਹੁਤ ਹੈਲਪ ਕਰਦਾ ਬਈ ਹਨਾ, ਖੜ ਜਾਂਦਾ ਬਈ ਮੇਰੇ ਨਾਲ।
ਹੂੰ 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 ਹੂੰ
ਫਿਰ ਉਹ ਚੀਜ਼ਾਂ ਤੋਂ ਬਈ ਐਂ ਚਲੋ ਹੌਸਲਾ ਮਿਲਦਾ।
ਹੂੰ
ਹੁਣ ਕਈ ਨਾ ਮੇਰੇ ਨਾਲ ਤਾਂ ਬਈ ਬਹੁਤ ਕੁਛ ਹੋਈ ਜਾਂਦਾ ਵੀ ਸਵੇਰ ਨੂੰ ਮੈਨੂੰ ਫੋਨ ਲਾਉਣਗੇ ਬੰਦੇ ਵੀ ਯਾਰ ਲੈ ਤੇਰੇ ਕੋਠੀ ਪਾਤੀ ਤੇਰੀ ਐਂ ਕਰਤਾ, ਹਾਂ ਵੀ ਤੂੰ ਖਾਤਾ ਦੇ ਤੈਨੂੰ ਇੰਨੇ ਪੈਸੇ ਆ ਜਾਣਗੇ।
ਹੂੰ। ਭੇਜ ਖਾਤਾ। ਹੂੰ ਹੂੰ
ਬਈ ਅਸਲ ਵਿੱਚ ਨਾ ਟੁੱਟ ਬਹੁਤ ਗਿਆ ਮੈਂ ਝੂਠੇ ਦਲਾਸਿਆਂ ਤੋਂ ਯਾਰ।
ਹੂੰ ਹੂੰ
ਬਈ ਇੱਕ ਤਾਂ ਮਗਰ ਮੂਹਰੇ ਕੋਈ ਨਹੀਂ ਹੁੰਦਾ ਹਨਾ ਬਈ, ਸੌਣਾ ਤਾਂ ਰਾਤ ਨੂੰ ਇਕੱਲਾ ਹੀ ਆ ਬਈ, ਉਹ ਚੀਜ਼ਾਂ ਯਾਦ ਬਹੁਤ ਆਉਂਦੀਆਂ ਵੀ ਯਾਰ।
ਹੂੰ ਹੂੰ
ਐਨ ਕਰਾਉਂਦੇ ਤਾਂ ਆਪਦੇ ਹੀ ਹੋਣਗੇ ਬਈ, ਉਹ ਤਾਂ ਮੈਨੂੰ ਵੀ ਪਤਾ ਹਨਾ, ਆਪਦੇ ਹੀ ਮਜ਼ਾਕ ਉਡਾ ਰਹੇ ਨੇ ਮੇਰਾ।
ਹੂੰ ਹੂੰ ਹੂੰ
ਤੇ ਵੀ ਉਹ ਇਹ ਚੀਜ਼ ਹੁੰਦੀ ਹੈ ਵੀ ਬਈ ਹਨਾ ਵੀ ਬਹੁਤ ਡਰ ਗਿਆ ਬਈ ਮੈਂ ਉਹ ਚੀਜ਼ ਤੋਂ ਬਾਅਦ। ਜਦੋਂ ਮਲੇਸ਼ੀਆ ਤੋਂ ਆਇਆ ਬਈ ਮੈਂ ਕੋਈ ਮੈਚ ਨਹੀਂ ਖੇਡਿਆ ਬਈ ਉਦੋਂ ਬਾਅਦ ਚ, ਯਾਰ ਡਰਿਆ ਬੈਠਾ ਬਈ ਵੀ ਹਨਾ ਲੋਕ ਸ਼ਾਮ ਨੂੰ ਕੀ ਕਹਿ ਦਿੰਦੇ ਨੇ, ਪਲੇਅਰ ਵੀ ਬਈ ਆਹੀ ਕੁਝ ਕਰੀ ਜਾਂਦੇ ਆ, ਤੈਨੂੰ ਖੜਾਵਾਂਗੇ ਯਾਰ ਤੂੰ ਦੱਸ ਕਿ- ਕਦੋਂ ਖੇਡੇਗਾ ਸਾਡੇ ਨਾਲ।
ਹੂੰ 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 ਹੂੰ
ਮੈਂ ਕਹਿੰਦਾ ਨਾ ਬਈ ਖੜਾ ਲਓ, ਮੈਨੂੰ ਐ ਬਈ ਹਨਾ ਵੀ ਗੇਮ ਗੇਮ ਚੱਲਦੀ ਰਵੇ ਹਨਾ, ਵੀ ਪੈਸੇ ਦਾ ਨਹੀਂ ਕੋਈ ਚੱਕਰ ਬਈ ਹਨਾ, ਵੀ ਜਦੋਂ ਪਰਮਾਤਮਾ ਨੇ ਤਕੜੇ ਕਰਤੇ ਪੈਸਾ ਤਾਂ ਆ ਹੀ ਜਾਣਾ ਬਈ ਹਨਾ।
ਹੂੰ ਹੂੰ ਹੂੰ। ਪੈਸੇ ਤਾਂ ਆ ਹੀ ਜਾਣਾ, ਹਾਂ। ਹੂੰ
ਪਰ ਬਈ ਹੁਣ ਪਲੇਅਰਾਂ 'ਚ ਵੀ ਇਹੋ ਜਿਹੇ ਨੇ ਵੀ ਸ਼ਾਮ ਨੂੰ ਕਹਿ ਦਿੰਦੇ ਨੇ ਬਈ ਕੋਈ ਨਹੀਂ ਤੈਨੂੰ ਖੜਾਵਾਂਗੇ, ਸਵੇਰ ਨੂੰ ਬਈ ਜਵਾਬ ਦੇ ਦਿੰਦੇ ਨੇ। ਹੁਣ ਐਡੇ ਐਡੇ ਕਮੇਟੀਆਂ ਨੇ ਬਈ, ਜੇ ਮੇਰੇ ਵਰਗਾ ਫੋਨ ਵੀ ਕਰ ਦੂਗਾ ਜੀ ਮੈਂ ਟੀਮ ਬਣਾ ਲਾ, ਤਾਂ ਇਹ ਕਮੇਟੀਆਂ ਵੀ ਸਾਥ ਨਹੀਂ ਦਿੰਦੀਆਂ ਬਈ ਉੱਥੇ
ਹੂੰ ਹੂੰ। ਕਮੇਟੀਆਂ ਨਹੀਂ ਦਿੰਦੀਆਂ ਸਾਥ।
ਵੱਡੇ ਪਲੇਅਰਾਂ ਨੂੰ। ਬਈ ਚਲੋ ਮੈਂ ਨਹੀਂ ਕਹਿੰਦਾ ਵੀ ਵੱਡੇ ਪਲੇਅਰਾਂ ਨੂੰ ਨਾ ਦਿਓ, ਉਹਨਾਂ ਦਾ ਹੱਕ ਆ ਬਈ, ਉਹ ਮਿਹਨਤ ਕਰਕੇ ਇੱਥੇ ਤੱਕ ਆਏ ਆ।
ਹੂੰ ਹੂੰ, ਉਹਨਾਂ ਨੂੰ ਵੀ ਦਿਓ, ਛੋਟੇ ਨੂੰ ਵੀ ਦਿਓ, ਹੌਸਲਾ ਅਫਜ਼ਾਈ ਤਾਂ ਹੁੰਦੀ ਹੈ।
ਛੋਟਿਆਂ ਨੂੰ ਵੀ ਦਿਓ ਬਈ, ਵੀ ਸਾਡੇ ਵਰਗੇ ਕਿੱਥੇ ਜਾਣਗੇ ਬਈ।
ਹੂੰ
ਹੁਣ ਬਈ ਪਿਛਲੇ ਸਾਲ ਜਦੋਂ ਬਈ ਰੁਪਿੰਦਰ ਜਲਾਲ ਨੇ ਮੇਰੀ ਹੈਲਪ ਕਰਾਈ ਆ, ਚਲੋ ਬਈ ਮੈਂ ਜਗ੍ਹਾ ਲੈ ਗਿਆ ਸੀ ਹਨਾ, ਮੈਂ ਆਪਦੇ ਪਿੰਡ ਜਗ੍ਹਾ ਲਈ ਆ।
ਹੂੰ ਹੂੰ ਹੂੰ
ਚਲੋ ਉਹਦੇ ਵਿੱਚੋਂ ਬਈ ਜਿ- ਜਿੰਨਾ ਕੁ ਵੀ ਹੋਇਆ ਬਈ ਮੈਂ ਕੋਈ ਗਲਤ ਪੈਸਾ ਨਹੀਂ ਲਾਇਆ ਕਿਸੇ ਪਾਸੇ ਵੀ, ਗਲਤ ਚੀਜ਼ ਨਹੀਂ ਵਰਤੀ ਬਈ ਹਨਾ।
ਹੂੰ ਹੂੰ ਹੂੰ
ਮੇਰਾ ਮੈਡੀਕਲ ਕਰਵਾ ਲੈਣ, ਜਿੱਥੇ ਜਿੱਥੇ ਕਹਿੰਦੇ ਮੈਂ ਉੱਥੇ ਖੜ ਜੂੰਗਾ ਬਈ ਹਨਾ।
ਹੂੰ
ਪਰ ਬਈ ਕਈ ਬੰਦੇ ਨਾ ਮੈਨੂੰ ਕਹਿ ਕੇ ਬਹੁਤ ਚੀਜ਼ਾਂ ਮੁੱਕਰ ਗਏ, ਜਦ ਤੈਨੂੰ ਆਹ ਦੇਵਾਂਗੇ, ਤੈਨੂੰ ਆਹ ਦੇਵਾਂਗੇ, ਪਰ ਉਹ ਕੋਈ ਸਾਹਮਣੇ ਨਹੀਂ ਆਇਆ ਬਈ।
ਹੂੰ ਹੂੰ ਜੀ। ਜਦ ਦੀ ਜਿਹੜੀ ਜਗ੍ਹਾ ਪਈ ਸੀ ਉਹਦਾ ਫਿਰ ਤੁਹਾਡੇ ਡੈਡੀ ਦੀ ਤੁਹਾਡੇ ਨੂੰ ਮਿਲੀ ਹੋਣੀ ਤੁਹਾਨੂੰ?
ਹਾਂ ਬਈ, ਉਹ ਮੇਰੇ ਨਾਂ 'ਤੇ ਰਜਿਸਟਰੀ, ਉਹ ਜਗ੍ਹਾ ਹੀ ਪਈ ਹੈ ਬਈ। ਉਹ ਮੇਰੇ ਕੋਲੇ ਕੁਛ ਹੋਊਗਾ ਬਈ, ਮੈਂ ਤਾਂ ਹੀ ਖਾਂਦਾ ਖਾਣ ਪਾ ਸਕਦਾ।
ਉਹ ਚ ਦੂਜਾ ਭਾਈ ਵੀ ਹਿੱਸਾ ਮੰਗਦਾ ਹੋਊਗਾ?
ਨਹੀਂ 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 ਬਈ, ਉਹ ਤਾਂ ਦ- ਲੋਕਾਂ ਨੇ ਲੈ ਕੇ ਦਿੱਤੀ ਮੈਨੂੰ, ਲੋਕਾਂ ਦੇ ਸਹਿਯੋਗ ਨਾਲ।
ਨਹੀਂ, ਜਿਹੜੀ ਜਿਹੜੇ ਤੇਰੇ ਫਾਦਰ ਸਾਹਿਬ ਦਾ ਸੀ ਘਰ,
ਉਹ 'ਚ ਨਹੀਂ ਪਤਾ ਬਈ ਆਪਾਂ ਨੂੰ।
ਕੋਈ ਦਾਦਾ ਦਾਦੀ ਨੇ ਦਿੱਤਾ ਨਹੀਂ ਹਿੱਸਾ ਉਹ ਚੋਂ?
ਨਾ ਬਈ, ਵੱਡਾ ਪਿੰਡ ਰਹਿੰਦਾ ਨਾ ਮੈਂ ਰਹਿਣਾ ਬਈ।
ਪਿੰਡ ਹੀ ਛੱਡਤਾ।
ਪਿੰਡ ਹੀ ਬਈ ਸਾਡੇ ਤਾਂ ਵੀਹ ਸਾਲਾਂ ਦਾ ਬਾ- ਬਾਅਦ ਬੜੇ ਸੀ ਬਈ ਪਿੰਡ।
ਜਦੋਂ ਤੁਸੀਂ ਟੀਚਰ ਲਾਈਨ 'ਚ ਜਾਂਦੇ ਹੋ, ਕਿਹੜੇ ਸਕੂਲ 'ਚ ਗਏ, ਡੀਪੀ ਲੱਗੇ ਤੁਸੀਂ?
ਹਾਂਜੀ, ਮੈਂ ਆਲੋ ਅਰਖ ਲੱਗਿਆ ਸੀਗਾ ਜੀ।
ਜੀ।
ਹਾਂਜੀ।
ਉਦੋਂ ਫਿਰ ਯਾਰ ਦੋਸਤ ਨੇੜੇ ਆਉਣ ਲੱਗ ਪਏ ਵੀ ਹੁਣ ਜਾਦੀ ਤਾਂ ਟੀਚਰ ਬਣ ਗਿਆ, ਪੀਟੀ ਬਣ ਗਿਆ?
ਬਈ ਉੱਥੇ ਮੈਂ ਦੋ ਕੁ ਮਹੀਨੇ ਦੋ ਕੁ ਮਹੀਨੇ ਹੀ ਲੱਗੇ ਜੀ।
ਹੂੰ
ਫਿਰ ਚਲੋ ਮਲੇਸ਼ੀਆ ਦਾ ਬਣ ਗਿਆ ਸੀਗਾ।
ਹੂੰ
ਮਲੇਸ਼ੀਆ ਦਾ ਸੋਚਿਆ ਸੀ ਬਈ, ਉਹ ਸੈਰੀ ਚਟਾਣੇ ਨੇ ਲਵਾਇਆ ਸੀ ਮੁੰਡੇ ਨੇ, ਉਹਦੇ ਵੀ ਮੰਮੀ ਫਾਦਰ ਹੈ ਨਹੀਂ, ਵਧੀਆ ਇਨਸਾਨ ਆ ਜੀ, ਉਹਨੇ ਲਵਾਇਆ ਸੀਗਾ।
ਹੂੰ ਹੂੰ
ਮੈਨੂੰ ਆਇਆ ਸੀਗਾ ਮੈਂ ਚਲੋ ਬਾਹਰ ਖੇਡ ਆਊਂਗਾ ਬਈ, ਮੇਰਾ ਘਰ ਬਣ ਜੂਗਾ।
ਨਹੀਂ, ਜੌਬ ਤੁਹਾਨੂੰ ਮਿਲ ਗਈ, ਤੁਸੀਂ ਜੌਬ ਮਾਰੇ ਭੱਜੇ ਫਿਰਦੇ ਸੀ, ਕੰਮ ਮਾਰੇ ਭੱਜੇ ਫਿਰਦੇ ਸੀ, ਫਿਰ ਛੱਡ ਕਿਉਂ ਦਿੱਤੀ ਜੌਬ ਤੁਸੀਂ?
ਹਾਂਜੀ। ਜੋਬ ਇੱਦਾਂ ਸੀਗੀ ਵੀ ਉਹ ਉੱਥੇ ਵੀ ਅੱਠ ਦਸ ਹਜ਼ਾਰ ਸੀਗੀ ਸੈਲਰੀ ਹੈ ਨਾ, ਪ੍ਰਾਈਵੇਟ ਸਕੂਲ 'ਚ ਸੀਗੀ।
ਪ੍ਰਾਈਵੇਟ ਸਕੂਲ 'ਚ ਸੀ? ਹੂੰ
ਮੈਨੂੰ ਐਂ ਸੀਗਾ ਵੀ ਵੀ ਸੁਪਨਾ ਤਾਂ ਇਹੀ ਹੈ ਜੀ ਵੀ ਬਾਹਰ ਖੇਡ ਕੇ ਪਲੇਅਰਾਂ ਦਾ ਇੰਨਾ ਇੰਨਾ ਕੁਛ ਬਣ ਜਾਂਦਾ ਜੀ, ਹੈ ਨਾ, ਵੀ ਚਲੋ ਮੇਰਾ ਵੀ ਬਣ ਜੂਗਾ ਜੀ ਕੁਛ ਨਾ ਕੁਛ, ਵੀ ਉਹ ਚੀਜ਼ ਸੀਗੀ ਜੀ ਮਨ 'ਚ।
ਹੂੰ ਹੂੰ ਹੂੰ
ਵੀ ਮਲੇਸ਼ੀਆ ਤੋਂ ਬਾਅਦ ਤਾਂ ਕਿਸੇ ਦਾ ਫੋਨ ਹੀ ਨਹੀਂ ਆਇਆ ਜੀ।
ਹੂੰ
ਹੁਣ ਤਾਂ ਇਹ ਦੋ ਮੈਚ ਖੇਡਿਆ ਜੀ ਮੈਂ ਵਿੱਚ ਦੀ, ਬਸ ਖੜਾ ਰਿਹਾ ਜੀ ਗਰਾਊਂਡ 'ਚ, ਕਿਸੇ ਕਮੈਂਟਰ ਨੇ ਨਾਮ ਨਹੀਂ ਬੋਲਿਆ ਜੀ।
ਹੂੰ ਨੌ ਵੀ ਨਹੀਂ ਬੋਲਿਆ?
ਨਾ ਜੀ।
ਜੀ। ਸਕੂਲ ਦੇ ਵਿੱਚ ਕਹਿੰਦੇ ਪ੍ਰਿੰਸੀਪਲ ਵੀ ਤੁਹਾਡੇ ਤੇ ਕੁਛ ਐਲੀਗੇਸ਼ਨ ਲਾਉਂਦੇ ਸੀ ਵੀ ਬੱਚਿਆਂ ਤੋਂ।
ਉਹ ਇੱਦਾਂ ਸੀ ਸਰ ਉਹ ਗੱਲ ਜੀ ਵੀ ਉਹ ਬੱਚਾ ਨਾ ਮੈਨੂੰ ਰੋਟੀ ਰਾਟੀ ਘਰੋਂ ਲਿਆਉਣ ਲੱਗ ਗਿਆ ਸੀਗਾ।
ਬੱਚੇ।
ਮੈਂ ਸੰਗਰੂਰੋਂ ਉੱਥੇ ਜਾਂਦਾ ਸੀਗਾ, ਮਸਤੂਆਣਾ ਸਾਹਿਬ ਤੋਂ ਆਲੋ ਅਰਖ ਜਾਂਦਾ ਸੀ, ਉਹ ਦੂਰ ਪੈਂਦਾ ਸੀਗਾ ਜੀ ਮੈਨੂੰ।
ਹੂੰ ਹੂੰ ਹੂੰ
ਚਲੋ ਉਹਨਾਂ ਦੀ ਫੈਮਿਲੀ ਨੇ ਮੈਨੂੰ ਵਧੀਆ ਪਿਆਰ ਕਰਨ ਲੱਗ ਗਈ ਸੀ, ਆਪਣਾ ਬੱਚਾ ਮੰਨ ਲਿਆ ਸੀ ਉਹਨਾਂ ਨੇ ਜੀ।
ਹੂੰ
ਅਤੇ ਉਹ ਟੀਚਰ ਨੇ ਫਿਰ ਉੱਥੇ ਇਹ ਗੱਲ ਕਹੀ, ਕਹਿੰਦੀ ਵੀ ਇਹ ਤੁਹਾਡੇ ਜੀ ਸਾਡੇ ਰੂਲ 'ਚ ਹੈ ਨਹੀਂ, ਤੁਸੀਂ ਬੱਚਿਆਂ ਕੋਲੇ ਬਹਿ ਕੇ ਰੋਟੀ ਖਾਂਦੇ ਹੋ। ਮੈਂ ਕਿਹਾ ਚਲੋ ਮੈਮ ਹੈ ਨਾ ਵੀ ਮੈਂ ਨਹੀਂ ਖਾਇਆ ਕਰਦਾ ਜੀ, ਹੈ ਨਾ।
ਹੂੰ
ਵੀ ਇੱਕ ਤਰ੍ਹਾਂ ਦੀ ਉਹਨਾਂ ਨੇ ਵੀ ਸੋਚਿਆ ਵੀ ਹੈ ਨਾ ਰੋਟੀ ਬੰਦ ਕਰਾ ਦਈਏ।
ਹੂੰ
ਰੋ ਰੌਲਾ ਸਾਰਾ ਰੋਟੀ ਦਾ ਹੀ ਹੈ ਜੀ।
ਰੋਟੀ ਦਾ ਸੀ। ਬੱਚਾ ਰੋਟੀ ਤੁਹਾਡੀ ਘਰੋਂ ਲਿਆਉਂਦਾ ਸੀ ਬਣਾ ਕੇ, ਉਹ ਪਰਿਵਾਰ ਵੀ ਬੰਨ੍ਹ ਦਿੰਦਾ ਸੀ, ਚਲੋ ਸਰ ਖਾ ਲਿਆ ਕਰਨਗੇ, ਇਕੱਠੇ ਖਾ ਲਿਆ ਕਰੋ ਤੁਸੀਂ।
ਹਾਂਜੀ। ਹਾਂ ਹਾਂਜੀ ਹਾਂਜੀ
ਕਈ ਰੂਲ ਤਾਂ ਸਕੂਲਾਂ ਦੇ ਹੈਗੇ ਆ ਵੀ ਟੀਚਰ ਤੇ ਬੱਚੇ ਇਕੱਠੇ ਬੈਠ ਕੇ ਰੋਟੀ ਖਾਂਦੇ ਆ, ਉਹਦੇ ਬਹਾਨੇ ਨਾਲ ਬੱਚਾ ਵੀ ਰੋਟੀ ਖਾ ਲੈਂਦਾ।
ਹਾਂਜੀ। ਉਹ ਕਹਿੰਦੇ ਨੇ ਜੀ ਵੀ ਜਿਹੋ ਜਿਹੇ ਬੰਦੇ ਨੇ ਸਿੱਖਿਆ, ਉਹ ਬੰਦਾ ਉਹੋ ਜਿਹੀ ਅੱਗੇ ਸਿੱਖਿਆ ਦਊਗਾ, ਹੈ ਨਾ ਜੀ।
ਹੂੰ ਹੂੰ
ਹੁਣ ਮੇਰੇ ਟੀਚਰ ਸੀਗੇ ਜੀ ਪਰਮਜੀਤ ਮੈਡਮ ਜੀ, ਮੈਂ ਮਾਂ ਮੰਨਦਾ ਜੀ ਉਹਨਾਂ ਨੂੰ।
ਹੂੰ
ਮੈਂ ਕਹਿੰਦਾ ਜੀ ਮੈਂ ਅੱਠਵੀਂ ਤੋਂ ਲੈ ਕੇ ਪਲੱਸ ਟੂ ਤੱਕ ਉਹਨਾਂ ਕੋ ਉਹਨਾਂ ਕੋਲ ਹੀ ਬਹਿ ਕੇ ਰੋਟੀ ਖਾਧੀ ਜੀ।
ਹੂੰ
ਫਿਰ ਮੈਂ ਤਾਂ ਉਹੋ ਜਿਹੀ ਚੀਜ਼ ਹੀ ਸਿੱਖਣੀ ਹੈ ਜੀ, ਹੈ ਨਾ।
ਹੂੰ ਹੂੰ
ਵੀ ਜੈ ਜੀ ਮੈਨੂੰ ਸਿੱਖਿਆ ਮਿਲੀ, ਮੈਨੂੰ ਤਾਂ ਉਹਨਾਂ ਨੇ ਪੁੱਤਾਂ ਵਾਂਗੂ ਪਾਲਿਆ ਜੀ।
ਹੂੰ ਹੂੰ
ਵੀ ਮੈਂ ਜਾਂ ਤਾਂ ਇੱਦਾਂ ਹੁੰਦਾ ਸਰ ਵੀ ਆਪਾਂ ਉਹ ਬੱਚੇ ਨੂੰ ਨਾ ਗਲਤ ਲਾਈਨ 'ਚ ਲੈ ਜਾ ਰਹੇ ਹਨਾ, ਵੀ ਵੀ ਤੂੰ ਇਹ ਨਹੀਂ ਕਰਨਾ, ਤੂੰ ਆਹ ਕਰਨਾ, ਤੂੰ ਇਹ ਨਹੀਂ ਕਰਨਾ, ਹਨਾ, ਤੂੰ ਸਟੱਡੀ ਨਹੀਂ ਕਰਨੀ, ਇਹ ਚੀਜ਼ ਹੋ ਸਕਦੀ ਹੈ।
ਹੂੰ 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 ਹੂੰ
ਪਰ ਆਹ ਕੀ ਹੋਏ ਵੀ ਇੱਕ ਗੁਰੂ ਦੇ ਨਾਲ ਸ਼ਾਗਿਰਦ ਬਹਿ ਕੇ ਰੋਟੀ ਨਹੀਂ ਖਾ ਸਕਦਾ?
ਹੂੰ
ਖਾ ਤਾਂ ਸਕਦਾ ਹੀ ਹੈ ਜੀ।
ਖਾ ਸਕਦਾ।
ਹਾਂਜੀ, ਪਰ ਜਿੱਥੇ ਹੁਣ ਸਿੱਖਿਆ ਮਿਲਦੀ ਹੈ ਨਹੀਂ, ਉੱਥੇ ਵੀ ਆਹ ਕੁਛ ਹੋਣ ਲੱਗ ਗਿਆ ਜੀ, ਫਿਰ ਬੰਦਾ ਕਿੱਥੇ ਜਾਊਗਾ ਜੀ?
ਉਹ ਹੂੰ ਤੇ ਜਾਊਗਾ।
ਹਾਂਜੀ।
ਉਧਰੋਂ ਤੁਸੀਂ ਲਿਖ ਕੇ ਦਿੱਤਾ, ਰਿਜ਼ਾਈਨ ਦਿੱਤਾ,
ਹਾਂਜੀ, ਰਿਜ਼ਾਈਨ ਦੇ ਦਿੱਤਾ ਸੀਗਾ ਜੀ। ਫਿਰ ਮੈਂ ਵੀ ਪਲੱਸ ਟੂ ਉੱਥੇ ਜਾਣਾ ਸੀ ਮਲੇਸ਼ੀਆ ਖੇਡਣ ਜੀ, ਤਾਂ ਕਰਕੇ।
ਉਹਦੋਂ ਬਾਅਦ ਮਲੇਸ਼ੀਆ ਚਲੇ ਜਾਂਦੇ ਆ।
ਹਾਂਜੀ,
ਮਲੇਸ਼ੀਆ ਤੋਂ ਫਿਰ ਇੱਧਰ ਤੁਸੀਂ ਵਾਪਸ ਫਿਰ ਇੰਡੀਆ ਆ ਜਾਂਦੇ ਆ।
ਚਲੋ ਵਾਪਸ ਆਏ ਜੀ, ਸੋਚਿਆ ਮਨ 'ਚ ਵੀ ਮੇਰੇ ਪਿੰਡ ਵਾਲੇ, ਮੇਰੇ ਨਾਨਕੇ ਵਾਲੇ ਸਨਮਾਨ ਕਰਨਗੇ। ਕਈ ਕਈ ਪਲੇਅਰਾਂ ਨੂੰ ਜੀ ਹਾਰ ਪਾ ਕੇ ਲੈ ਕੇ ਗਏ ਨੇ, ਕਈਆਂ ਨੂੰ ਮੋਟਰਸਾਈਕਲ, ਕਈਆਂ ਨੂੰ ਕੁਛ ਮਿਲਿਆ ਜੀ।
ਹੂੰ ਹੂੰ ਹੂੰ
ਪਰ ਇੱਕ ਆਜ਼ਾਦੀ ਹੋਈ ਸੀ ਜਿਹੜਾ ਜੀ ਗੁਰੂ ਘਰ ਆ ਕੇ ਬਸ ਚੁੱਪ ਕਰਕੇ ਪੈ ਗਿਆ ਜੀ।
ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਵੀ। ਤੇ ਇਹੀ ਤਕੜੇ ਦਾ ਧੀ ਪੁੱਤ ਹੁੰਦਾ ਚੰਗਾ, ਕਿਸੇ ਐਮ ਐਲ ਏ ਵੀ ਨਹੀਂ ਜਾਣਾ ਸੀ, ਸ਼ਾਇਦ ਕੋਈ ਅਫਸਰ ਵੀ ਅੱਗੇ ਮੂਹਰੇ ਜਾਂਦਾ, ਪਿੰਡ ਦੀ ਪੰਚਾਇਤ ਵੀ ਜਾਂਦੀ, ਕਲੱਬ ਵਾਲੇ ਵੀ ਜਾਂਦੇ।
ਹਾਂ ਹਾਂਜੀ ਹਾਂਜੀ
ਕੋਈ ਕਲੱਬ ਦਾ ਸਾਥ ਨਹੀਂ ਮਿਲਿਆ?
ਹਾਂਜੀ।
ਪਿੰਡਾਂ ਦੇ ਵਿੱਚ ਕਲੱਬ ਹੁੰਦੇ ਆ, ਕਹਿੰਦੇ ਸਾਡੇ ਪਿੰਡ ਦਾ ਚੰਗਾ ਖਿਡਾਰੀ ਹੈ, ਸਾਡੇ ਪਿੰਡ ਦਾ ਨਾਂ ਰੌਸ਼ਨ ਕਰੂਗਾ, ਤੈਨੂੰ ਘਿਓ ਦੇ ਦਿੰਦੇ ਆ, ਕੋਈ ਹੋਰ ਖੁਰਾਕਾਂ ਦਿੰਦੇ।
ਸਾਡੇ ਪਿੰਡ ਦੇ ਹੀ ਦੋ ਮੁੰਡੇ ਹੈ ਜੀ, ਉਹਨਾਂ ਨੇ ਮੇਰੀ ਵਧੀਆ ਹੈਲਪ ਕੀਤੀ ਜਦੋਂ ਮੈਂ ਘਰ ਲਿਆ ਜੀ, ਮੇਰੇ ਨਾਲ ਖੜ੍ਹੇ ਵੀ।
ਹੂੰ ਹੂੰ
ਚਲੋ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ। ਨਹੀਂ ਕਲੱਬ ਕਲੁੱਬ ਵੱਲੋਂ ਕੋਈ ਹੈਲਪ ਨਹੀਂ ਆਈ ਆਪਾਂ ਨੂੰ, ਨਾ ਕਿਸੇ ਨੇ ਫੋਨ ਲਾ ਕੇ ਇਹੀ ਗੱਲ ਕਹੀ ਹੈ ਵੀ ਤੂੰ ਖੇਡ ਹੈ ਨਾ ਤੇਰੇ ਨਾਲ।
ਹੂੰ
ਸਰ ਗੇਮ ਦੇ ਵਿੱਚ ਨਾ ਸਾਥ ਹੋਣਾ ਅਤੇ ਸਪੋਰਟ ਹੋਣੀ ਬਹੁਤ ਜ਼ਰੂਰੀ ਆ।
ਹੂੰ
ਹੁਣ ਮੇਰੇ ਵਰਗੇ ਨੂੰ ਇਹ ਟੈਨਸ਼ਨ ਹੁੰਦੀ ਹੈ ਵੀ ਜੇ ਸੱਟ ਵੱਜ ਗਈ ਯਾਰ, ਆਪਾਂ ਨੂੰ ਤਾਂ ਕੋਈ ਉਹ ਵੀ ਨਹੀਂ ਹੈਗਾ ਹੈ ਨਾ, ਆਪ ਕਰਕੇ ਖਾਂਦੇ ਜੀ ਹੈ ਨਾ, ਫਿਰ ਔਖਾ ਹੁੰਦਾ।
ਹੂੰ ਹੂੰ ਬੜਾ ਮਨ ਦੁਖੀ ਹੋਇਆ ਤੁਸੀਂ ਗੇਮ ਕਰਕੇ ਆਏ, ਸ਼ਾਇਦ ਤੁਸੀਂ ਸੋਚਿਆ ਹੋਣਾ ਕਿ ਮੂਹਰੇ ਆਊਗਾ ਪਿੰਡ ਦਾ, ਕੋਈ ਨਹੀਂ ਆਇਆ।
ਹਾਂਜੀ ਹਾਂ ਬਾਈ, ਬਹੁਤ ਸੁਪਨੇ ਸੀ ਵੀ ਚਲੋ।
ਆ ਕੇ ਤੁਸੀਂ ਮਸਤੂਆਣਾ ਗੁ ਮਸਤੂਆਣਾ ਗੁਰਦੁਆਰਾ ਆ ਕੇ ਤੁਸੀਂ ਹੂੰ
ਹਾਂ ਜੀ, ਮਸਤੂਆਣੇ ਬਈ ਮੇਰੇ ਟੀਚਰ ਆ ਬਈ ਉੱਥੇ ਜੁਗਨੂ ਜੀ ਅਤੇ ਨਰੇਸ਼ ਸਰ ਜੀ, ਉਹਨਾਂ ਨੇ ਮੈਨੂੰ ਚਲੋ ਕਾਲਜ 'ਚ ਬੁਲਾ ਕੇ ਮੈਨੂੰ ਸਰੋਪਾ ਭੇਟ ਕਰਿਆ ਜੀ ਉਹਨਾਂ ਨੇ ਹੈ ਨਾ।
ਹੂੰ ਹੂੰ ਹੂੰ
ਚਲੋ ਉਹ ਇੰਨਾ ਕੁ ਹੌਸਲਾ ਸੀਗਾ ਜੀ ਵੀ ਫਿਰ ਜਦੋਂ ਉਹਨਾਂ ਨੇ ਵੀ, ਸਰ ਨੇ ਵੀ ਕਹਿ ਤਾ ਜੀ ਵੀ ਪੁੱਤ ਹੈ ਨਾ ਵੀ ਹੁਣ ਤੇਰੀ ਸਟੱਡੀ ਪੂਰੀ ਹੋ ਗਈ, ਪ੍ਰਿੰਸੀਪਲ ਨੇ ਕਿਹਾ ਰੂਮ ਖਾਲੀ ਕਰ, ਉਦੋਂ ਬਾਅਦ ਮੈਂ ਬਾਹਲਾ ਟੁੱਟ ਗਿਆ ਜੀ।
ਹੂੰ ਹੂੰ ਹੂੰ
ਚਲੋ ਐਂ ਸੀ ਵੀ ਜਿਹੜਾ ਮਾੜਾ ਮੋਟਾ ਹੈਗਾ ਜੀ ਦਸ ਵੀਹ ਹਜ਼ਾਰ ਜੀ, ਉਹੀ ਹੁਣ ਕਿਰਾਇਆਂ 'ਤੇ ਲੰਘ ਗਏ ਜੀ।
ਹੂੰ ਜਦ ਤੁਹਾਡੇ ਕੰਨ ਤੇ ਸੱਟ ਵੱਜੀ ਹੈ, ਇਹ ਗੇਮ ਕਰਦੇ ਵੱਜੀ ਉਦੋਂ?
ਹਾਂਜੀ, ਇਹ ਨਾੜਾਂ ਬਲੋਕ ਨੇ ਜੀ, ਮਤਲਬ ਜਿਵੇਂ ਰਾਤ ਨੂੰ ਇੱਧਰ ਨੂੰ ਟੇਢਾ ਹੋ ਕੇ ਸੌਂ ਜਾ ਜੀ ਤਾਂ ਬਲੱਡ ਆਉਂਦਾ ਜੀ ਬਹੁਤ ਜ਼ਿਆਦਾ ਜੀ।
ਹੂੰ ਹੂੰ
ਇਹਦਾ ਇਲਾਜ ਨਹੀਂ ਹੋਇਆ ਜੀ। ਗੋਡੇ 'ਤੇ ਸੱਟ ਆ ਜੀ, ਮੋਢੇ 'ਚ ਗੈਪ ਆ ਜੀ ਇੱਧਰਲੇ 'ਚ ਜੀ।
ਹੂੰ ਹੂੰ
ਬਸ ਹੁਣ ਤਾਂ ਇਹ ਹੈ ਵੀ ਰੱਬ ਕਿਵੇਂ ਨਾ ਕਿਵੇਂ ਕਰਕੇ ਲੈ ਜਾਏ ਜੀ, ਬਸ ਉਮੀਦ ਤੱਕ।
ਨਹੀਂ ਨਹੀਂ, ਲੈ ਤਾਂ ਕਿਉਂ ਜਾਵੇ, ਬਹੁਤ ਉਮਰ ਪਈ ਹੈ ਜੇ, ਜਵਾਨੀ ਹੈ ਤੁਹਾਡੇ ਤੇ। ਚਲੋ ਮਾੜੇ ਸਮਾਂ ਆਉਂਦਾ ਰਹਿੰਦਾ, ਚੰਗਾ ਵੀ ਆ ਜਾਊਗਾ।
ਹਾਂਜੀ।
ਸ਼ਾਇਦ ਕੀ ਹੈ ਪ੍ਰਮਾਤਮਾ ਤੁਹਾਨੂੰ ਪਰਖਦਾ ਹੋਵੇ।
ਪਰਖ ਦਾ ਤਾਂ ਜੀ ਦੋ ਸਾਲ ਤੋਂ ਹੀ ਜੀ, ਹੁਣ ਕੀ ਕਹੀਏ ਜੀ, ਵੀ ਐਂ ਸੋਚੀਦਾ ਜੀ ਹੁਣ ਵੀ ਜਦੋਂ ਬਈ ਇਕੱਲਾ ਰਹਿ ਜਾਂਦਾ ਜੀ ਫਿਰ ਬੜਾ ਡਿਪਰੈਸ਼ਨ 'ਚ ਜਾਂਦਾ ਜੀ ਬੰਦਾ।
ਹੂੰ, ਹੋ ਜਾਂਦਾ।
ਕਹਿਣਾ ਆਸਾਨ ਹੁੰਦਾ ਬਈ ਬੰਦੇ ਨੂੰ, ਸੁਝਾਅ ਦੇਣਾ ਬਹੁਤ ਆਸਾਨ ਆ ਵੀ ਤੂੰ ਐਂ ਕਰ ਲਾ, ਤੂੰ ਐਂ ਕਰ ਲਾ।
ਹੂੰ ਹੂੰ
ਹੁਣ ਬਈ ਮੈਂ ਸਵੇਰੇ ਪ੍ਰੈਕਟਿਸ ਕਰਕੇ ਫਿਰ ਉਹ ਤੋਂ ਬਾਅਦ ਬਈ ਦਿਹਾੜੀ ਕਰਨੀ ਹੈ ਨਾ, ਪਰ ਬਈ ਆਪਦੀ ਕੇਅਰ ਵੀ ਬੰਦੇ ਤੋਂ।
ਹੂੰ
ਹੁਣ ਬਈ ਮੇਰਾ ਪਚਾਸੀ ਸਤਾਸੀ ਕਿੱਲੋ ਭਾਰ ਆ ਹੈ ਨਾ, ਵਧੀਆ ਸੈੱਟ ਆ ਬਈ, ਸਾਰਾ ਕੁਝ ਵਧੀਆ ਹੈ ਨਾ।
ਹੂੰ ਹੂੰ
ਵੀ ਗੇਮ ਤਾਂ ਬਈ ਹੁੰਦੀ ਨਹੀਂ, ਮੌਕਾ ਤਾਂ ਕੋਈ ਦੇ ਨਹੀਂ ਰਿਹਾ ਬਈ ਕਿਸੇ ਪਾਸਿਓਂ।
ਹੂੰ ਹੂੰ ਗੇਮ ਕਰਕੇ ਵੀ ਕੀ ਕਰੋਗੇ?
ਕੀ ਕਰਾਂਗੇ ਬਈ, ਕੀ ਕਰਾਂਗੇ ਬਈ, ਕਿਸੇ ਪਾਸੇ ਕੋਈ ਹੈ ਤਾਂ ਨਹੀਂ ਬਈ ਵੀ ਹਾਂ ਚਲੋ ਯਾਰ ਬੰਦਾ ਇੱਦਾਂ ਜਾਂ ਇੱਦਾਂ ਹੈ ਨਾ। ਐਵੇਂ ਕਹਾਂ ਬਈ, ਐ ਮੈਨੂੰ ਬਹੁਤ ਕੁਛ ਦਿੱਤਾ ਕਬੱਡੀ ਨੇ ਹੈ ਨਾ, ਘਰ ਵੀ ਵੀ ਚਲੋ ਮੇਰਾ ਹੁਣ ਤੱਕ ਘਰ ਨਹੀਂ ਬਣਿਆ ਹੈ ਨਾ ਜੀ। ਚਲੋ ਮੇਰੇ ਕੋਲ ਜਗ੍ਹਾ ਜੀ ਤਿੰਨ ਚਾਰ ਪੰਜ ਲੱਖ ਦੀ ਹੈ ਨਾ, ਇਹ ਕਬੱਡੀ ਦੀ ਬਦੌਲਤ ਜੀ, ਮੈਨੂੰ ਮੋਟਰਸਾਈਕਲ ਕਬੱਡੀ ਦੀ ਬਦੌਲਤ ਮਿਲਿਆ ਜੀ।
ਹੂੰ ਹੂੰ
ਵੀ ਹੁਣ ਆਸ ਜੀ ਟੁੱਟਦੀ ਜਾਂਦੀ ਬਈ, ਜਿਵੇਂ ਪਹਿਲਾਂ ਛੋਟੇ ਹੁੰਦੇ ਸੋਚਦੇ ਸੀ, ਨਾਨਾ ਨਾਨੀ ਹੁੰਦੇ ਸੋਚਦੇ ਸੀ ਵੀ ਕਬੱਡੀ ਨੇ ਇੱਥੇ ਤੱਕ ਲੈ ਜਾਣਾ, ਵੀ ਉਹ ਆਪਦੀ ਹਿੰਮਤ ਜੀ ਹਾਰਦੇ ਜਾਂਦੇ ਆ ਬਈ।
ਹੂੰ ਨਾਨੀ ਦਾ ਸੁਪਨਾ ਸੀ ਮੇਰਾ ਮੇਰਾ ਦੋਹਤਾ।
ਹਾਂਜੀ। ਹੁਣ ਬਈ ਰੋਟੀ ਦਾ ਅਗਲਾ ਕਹਿੰਦਾ ਯਾਰ ਗੁਰੂ ਘਰ ਖਾ ਲਿਆ ਕਰ ਬਈ ਹੈ ਨਾ, ਆਪਦੀ ਰੋਟੀ ਲਈ ਆਪਦੀ ਅਣਖ ਲਈ ਬੰਦਾ ਸੌ ਕੁਛ ਕਰਦਾ ਹੈ ਨਾ ਬਈ।
ਹੂੰ ਹੂੰ ਹੂੰ
ਕਿਸੇ ਨੂੰ ਕੀ ਪਤਾ ਹੁੰਦਾ ਯਾਰ ਵੀ ਬੰਦਾ ਕਿਵੇਂ ਚੱਲ ਰਿਹਾ ਕਿਵੇਂ ਨਹੀਂ ਹੈ ਨਾ।
ਹੂੰ ਹੂੰ ਸਹੀ ਹੈ।
ਵੀ ਕਿਸੇ ਦਾ ਬਈ ਹੁਣ ਬਾਹਰੋਂ ਆਏ ਸੀ, ਮਾਂ ਪਿਓ ਨੇ ਕਿੱਡਾ ਚਾਅ ਮਨਾਉਣਾ ਸੀ, ਨਾਨਾ ਨਾਨੀ ਨੇ ਕਿੱਡਾ ਖੁਸ਼ ਹੋਣਾ ਸੀ ਹੈ ਨਾ।
ਹੂੰ ਚਾਚੇ ਤਾਇਆਂ ਨੇ ਹਨਾ,
ਅਤੇ ਬਈ ਆ ਕੇ
ਜਦ ਹੀ ਜਿਹੜੇ ਤੇ ਚਾਚੇ ਤਾਏ ਸੀ ਉਹਨਾਂ ਦੇ ਮੁ- ਜਵਾਕ ਬੱਚੇ ਤਾਂ ਹੋਣਗੇ, ਉਹਨਾਂ ਨੂੰ ਵੀ ਪਤਾ ਵੀ ਤੁਸੀਂ ਉਹਨਾਂ ਦੇ ਚਾਚੇ ਦੇ ਮੁੰਡੇ ਹੋ, ਉਹਨਾਂ ਨਾਲ ਕੋਈ ਰਾਬਤਾ ਨਹੀਂ ਹੋਇਆ ਤੁਹਾਡਾ?
ਬਈ ਜਦੋਂ ਸ਼ੁਰੂ ਤੋਂ ਹੀ ਉਹ ਕਹਿੰਦਾ ਜਿਹੋ ਜਿਹੀ ਬੈਕਟ ਉਹ ਜਿਹੀ ਸੋਬਤ ਬਣ ਜਾਂਦੀ ਹੈ ਬੰਦੇ ਦੀ ਹੈ ਨਾ।
ਹੂੰ
ਉਹ ਉਹਨਾਂ ਨੇ ਸਾਨੂੰ ਨਹੀਂ ਕਦੇ ਬੁਲਾਇਆ ਸੀ, ਉਹਨਾਂ ਨੂੰ ਨਹੀਂ ਬੁਲਾਇਆ ਬਈ।
ਹੂੰ
ਦੱਸੀ ਜਾਂਦਾ ਬਈ, ਫਿਰ ਵੀਹ ਸਾਲਾਂ ਬਾਅਦ ਹੋ ਗਿਆ ਮੈਂ ਪਿੰਡ ਬਈ।
ਹੂੰ
ਪਿੰਡ ਬਈ ਜ਼ੋਰ ਹੱਦ ਲਾ ਕੇ ਵੀ ਦਸ ਕੁ ਵਾਰ ਆਪਦੀ ਜ਼ਿੰਦਗੀ 'ਚ ਗਿਆ ਬਈ ਮੈਂ ਬਸ।
ਬਸ ਨਾਨਕੀ ਨਾਨਕੀ ਬਣੇ।
ਨਾਨਕੀ ਪਲਿਆ ਬਈ, ਨਾਨਕੀ ਸਾਰਾ ਕੁਛ ਹੋਇਆ ਬਈ। ਹਾਂਜੀ ਹਾਂਜੀ।
ਪਹਿਲਾਂ ਨਾਨਾ ਗੁਜ਼ਰ ਜਾਂਦੇ ਆ, ਉਦੋਂ ਬਾਅਦ ਨਾਨੀ।
ਫਿਰ ਨਾਨ ਨਾਨੀ ਬਈ।
ਨਾਨੀ ਵੀ ਕਹਿੰਦੇ ਤੁਹਾਡੀ ਇੱਕ ਦਾਈ ਸੀ ਪਿੰਡ ਦੀ ਹਨਾ?
ਹਾਂਜੀ, ਨਾਨੀ ਨੇ ਬਈ ਬਹੁਤ ਸਟਰਗਲ ਕਰਿਆ ਬਈ, ਬਹੁਤ ਵੀ ਸਾਡੇ ਮਾਸਟਰਾਂ ਦੇ ਪੈਰੀਂ ਹੱਥ ਲਾ ਬਈ, ਉਹਨਾਂ ਦੇ ਢਿੱਡ ਮਲ ਵੀ।
ਹੂੰ
ਤੁਸੀਂ ਐਂ ਲਾ ਲਓ ਵੀ ਦੋ ਮਾਮੇ ਸੀ ਬਈ ਮੇਰੇ ਹੈ ਨਾ, ਦੋ ਮਾਮਿਆਂ ਨੂੰ ਪਾਲਣਾ ਪਹਿਲਾਂ ਹੈ ਨਾ ਜੀ, ਉਹਨਾਂ ਦਾ ਕਿੰਨਾ ਕੁਛ ਕੀਤਾ ਹੋਣਾ।
ਹੂੰ ਹੂੰ
ਫਿਰ ਬਈ ਦੋ ਅਸੀਂ ਪੈ ਗਏ ਸੀ ਹੈ ਨਾ, ਅਤੇ ਸਾਡਾ ਕਿੰਨਾ ਕੀਤਾ ਬਈ।
ਹੂੰ
ਬਈ ਜਦੋਂ ਕੋਈ ਮੇਰੀ ਨਾਨੀ ਨਾਲ ਮੇਰੀ ਮਾਂ ਨੂੰ ਕੰਪੈਰੀਜ਼ਨ ਕਰਦਾ ਨਾ, ਮੈਨੂੰ ਉਦੋਂ ਬਹੁਤ ਦੁੱਖ ਲੱਗਦਾ ਬਈ।
ਹੂੰ
ਬਈ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਨਾ ਵੀ ਕਿਸੇ ਨੂੰ ਮਾੜਾ ਚੰਗਾ ਬੋਲਣ ਨੂੰ, ਪਰ ਜਿਹਦੇ ਬੀਤੀਆਂ ਹੁੰਦੀਆਂ ਨੇ ਨਾ ਬਈ, ਉਹਨੂੰ ਹੀ ਪਤਾ ਹੁੰਦਾ ਵੀ ਯਾਰ ਮੇਰੇ ਨਾਲ ਕੀ ਚੱਲ ਰਿਹਾ ਨਾ, ਹਨਾ ਬਈ।
ਹੂੰ ਹੂੰ
ਉਹ ਚੀਜ਼ਾਂ ਤੋਂ ਬਹੁਤ ਦਿਲ ਜਿਹਾ ਟੁੱਟਦਾ ਬਈ, ਹਨਾ ਵੀ ਲੋਕ ਫੋਨ ਲਾ ਕੇ ਜਦੋਂ ਬ- ਮਾੜਾ ਚੰਗਾ ਬੋਲਦੇ ਆ ਬਈ, ਹਨਾ।
ਹੂੰ
ਇੱਕ ਬਈ ਐਂ ਬਹੁਤ ਚੱਲੀ ਜਾਂਦਾ ਵੀ ਬਈ ਤੈਨੂੰ ਕੱਲ੍ਹ ਨੂੰ ਮਿਲਣ ਆਉਣਾ।
ਹੂੰ
ਹੁਣ ਬਈ ਉਹ ਚੀਜ਼ਾਂ ਤੋਂ ਡਰ ਜਿਹਾ ਲੱਗਦਾ ਵੀ ਪਤਾ ਨਹੀਂ ਕਿਹਨੇ ਮਿਲਣ ਆਉਣਾ, ਹਨਾ, ਵੀ ਖਬਰਾਂ ਕੌਣ ਹੋਊਗਾ ਬਈ।
ਹੂੰ ਕੌਣ ਹੋਊਗਾ?
ਹਾਂ, ਉਹ ਚੀਜ਼ਾਂ ਤੋਂ ਡਰ।
ਜਿਵੇਂ ਤੁਸੀਂ ਕਹਿ ਰਹੇ ਸੀ ਵੀ ਜਦੋਂ ਨਾਨੀ ਮੈਨੂੰ ਦਸ ਰੁਪਏ ਦਿੰਦੀ ਸੀ ਤੇ ਮੇਰੇ ਮਾਮੇ ਦੇ ਮੁੰਡੇ ਨੂੰ ਪੰਦਰਾਂ ਰੁਪਏ ਦਿੰਦੀ ਸੀ, ਵੀ ਜਾਣੀ ਕਿ ਚੰਗਾ ਸਮਝਦੀ ਸੀ।
ਹਾਂਜੀ। ਬਈ ਮੇਰੀ ਨਾਨੀ ਦੇ ਦਿਲ 'ਚ ਹੀ ਨਹੀਂ ਸੀ ਬਈ ਮੰਨਣਾ ਬਈ ਜਮੀ ਵੀ ਵੀ ਜੇ ਹੁਣ ਪਿੰਡ 'ਚੋਂ ਹਨਾ ਕੋਈ ਚੀਜ਼ ਆ ਗਈ।
ਮਾਮੇ ਵਰਗੇ ਕਿੰਨੇ ਭਰਾ ਸੀ ਤੁਹਾਡੇ?
ਦੋ ਨਹੀਂ ਜੀ।
ਦੋ ਸੀ। ਜਿਵੇਂ ਕਹਿੰਦੇ ਨੇ ਕਹਾਵਤ ਹੈ ਵੀ ਮਾਤਾ ਦੇ ਚਾਰ ਪੁੱਤ ਹੁਣ ਚਾਰਾਂ ਨੂੰ ਪਾਲ ਲੈਂਦੀ ਹੈ। ਜੇ ਮਾਤਾ ਜਦੋਂ ਬਜ਼ੁਰਗ ਹੋ ਜਾਂਦੀ ਹੈ ਤੇ ਉਹ ਚਾਰਾਂ ਪੁੱਤਾਂ ਤੋਂ ਇੱਕੋ ਮਾਤਾ ਨਹੀਂ ਪਲਦੀ।
ਹਾਂਜੀ।
ਉਹ ਕਹਿੰਦਾ ਤੂੰ ਉਹਦੇ ਚੁੱਲ੍ਹੇ ਤੇ ਜਾ, ਉਹਦੇ ਚੁੱਲ੍ਹੇ ਤੇ ਜਾ। ਮਾਤਾ ਨੇ ਪਹਿਲਾਂ
ਬਈ ਉਹ ਤਾਂ ਫਿਰ ਉਹ ਹੋ ਗਿਆ ਨਾ ਵੀ ਸਰੀਕੇਬਾਜੀ ਹੋ ਗਈ ਸਾਡੇ ਨਾਲ ਹੀ, ਹਨਾ।
ਹੂੰ
ਕਾਹਨੂੰ ਬੋਲਣਾ ਬਈ, ਫਿਰ ਲੋਕ ਕਹਿਣਗੇ ਜਦ
ਮਾਤਾ ਨੂੰ ਕਹਿੰਦੇ ਹੋਣਗੇ ਵੀ ਤੂੰ ਸਾਡਾ ਸ਼ਰੀਕ ਲਿਆਂਦਾ ਇੱਥੇ ਤਾਂ ਕਰਕੇ।
ਸ਼ਰੀਕ ਹੀ ਸੀ ਬਈ ਉਹਨਾਂ ਦੇ ਤਾਂ ਜੀ ਸ਼ੁਰੂ ਤੋਂ ਹੀ।
ਹੂੰ
ਬਈ ਜੇ ਨਾਨੀ ਨੇ ਬਈ ਸਾਨੂੰ ਹੁਣ ਵੀਰੇ ਨੂੰ ਦੋ ਹਜ਼ਾਰ ਦੇ ਪਟਾਕੇ ਦਵਾ ਦੇ ਤਾਂ ਉਹਨਾਂ ਨੂੰ ਚਾਰ ਹਜ਼ਾਰ ਦੇ ਦਵਾਉਂਦੀ।
ਹੂੰ ਅੱਛਾ।
ਸਾਡੀ ਨਾਨੀ ਨੇ ਤਾਂ, ਪਰ ਸਾਡੀ ਨਾਨੀ ਨੇ ਵੀ ਸਾਨੂੰ ਇਹ ਚੀਜ਼ ਸਿਖਾਈ ਹੈ ਵੀ ਕਿਸੇ ਦੇ ਬਾਟੀ ਲੈ ਕੇ ਪੁੱਤ ਐਂ ਚੱਕ ਕੇ ਨਹੀਂ ਜਾਣਾ, ਮਿਹਨਤ ਕਰੋ, ਮਿਹਨਤ ਨਾਲ ਅੱਗੇ ਆਓ, ਹਨਾ ਵੀ।
ਹੂੰ ਹੂੰ
ਹੁਣ ਮਿਹਨਤ ਵੀ ਕਰੀ ਜਾਂਦੇ ਬਈ, ਉਹ ਜਿਹੜੇ ਫੋਨ ਲਾ ਲਾ ਕੇ ਸਤਾਉਂਦੇ ਆ ਬਈ, ਉਹਦਾ ਉਹਨਾਂ ਦਾ ਕੀ ਹੱਲ ਆ ਬਈ?
ਹੂੰ ਹੂੰ ਹੂੰ
ਹੁਣ ਮੇਰੇ ਵਰਗੇ ਨੂੰ ਕਹਿੰਦਾ ਤੀਜੇ ਦਿਨ ਜਾ ਕੇ ਇੰਟਰਵਿਊ 'ਚ ਬਹਿ ਜਾਂਦਾ, ਇਹ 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 ਕਹਿੰਦਾ ਵੀ ਪਤਾ ਨਹੀਂ ਬਈ ਕਿਸੇ ਦਾ ਮੈਸੇਜ ਆਇਆ ਮੈਨੂੰ, ਕਾਫੀ ਗਾਲਾਂ ਕੱਢੀਆਂ ਬਈ ਉਹਨੇ ਮੈਨੂੰ ਇੰਸਟਾਗ੍ਰਾਮ 'ਤੇ ਬਹੁਤ ਜ਼ਿਆਦੇ, ਤੂੰ ਐਂ ਬੋਲਦਾ, ਤੂੰ ਫਲਾਨਾ ਬੋਲਦਾ।
ਹੂੰ
ਕਿਸੇ ਦਾ ਦਿਲ ਕਰਦਾ ਬਈ?
ਹੂੰ
ਕਿਸੇ ਦਾ ਵੀ ਦਿਲ ਕਰਦਾ ਹੋਵੇ ਵੀ ਹਾਂ ਯਾਰ ਬੇਇੱਜ਼ਤੀ ਤਾਂ ਫੇਰ ਵੀ ਸਾਡੀ ਹੋਈ, ਮੇਰੀ ਹੋਈ ਆ ਉਹ 'ਚ ਹੀ, ਮੈਂ ਬੋਲਦਾ ਕੁਛ ਵੀ, ਪਰ ਮੈਂ ਇਹ ਚੀਜ਼ ਸੋਚਦਾ ਵੀ ਯਾਰ ਜੋ ਸੱਚ ਆ ਉਹ ਦੱਸੋ।
ਨਹੀਂ ਕਰਦਾ ਦਿਲ। ਜੋ ਬੀਤੀ ਉਹ। ਹੂੰ ਹੂੰ ਹੂੰ
ਹੁਣ ਮੈਂ ਕੋਲੋਂ ਲਾਈ ਜਾਵਾਂ ਬਈ, ਉਹ ਚੀਜ਼ਾਂ ਦਾ ਕੀ ਫਾਇਦਾ, ਹਨਾ।
ਹੂੰ
ਕਬੱਡੀ ਨੇ ਬਹੁਤ ਕੁਛ ਇੱਥੇ ਤੱਕ ਲਿਆ ਤੇ ਬਈ ਕੈਮਰਿਆਂ ਮੂਹਰੇ ਬੈਠਣ ਜੋਗੇ ਕਰਤੇ, ਉਹ ਨਾਨੀ ਦੀ ਬਦੌਲਤ ਆ ਬਈ। ਹੁਣ ਮੈਂ ਕਹੀ ਜਾਵਾਂ ਮੇਰੀ ਮਾਂ ਦੀ ਬਦੌਲਤ, ਮੈਂ ਕਿਉਂ ਕਹਾਂ ਬਈ?
ਹੂੰ ਹੂੰ ਸਹੀ ਹੈ।
ਹੁਣ ਬਈ ਤੁਸੀਂ ਦੋ ਭਰਾ, ਲੋਕ ਕਹਿੰਦੇ ਤੂੰ ਮਾਂ ਨੂੰ ਐ ਬੋਲਦਾ, ਮੇਰਾ ਭਰਾ ਵਿਆਹ ਕਰਾ ਕੇ ਅੱਜ ਉਹ ਸੜਕਾਂ 'ਤੇ ਰੁਲਦਾ ਫਿਰਦਾ, ਉਹ ਆਪਦੀ ਕਰਤੂਤ ਨੂੰ ਰੁਲਦਾ ਫਿਰਦਾ ਬਈ, ਮੈਂ ਤਾਂ ਨਹੀਂ ਰੁਲਿਆ ਉਹ ਹੈਂ।
ਹੂੰ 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 ਹੂੰ
ਚੱਲ ਮੇਰੇ ਤੇ ਵੀ ਮਾੜਾ ਟਾਈਮ ਆ ਬਈ, ਮੈਂ ਵੀ ਮੰਨਦਾ ਵੀ ਆਪਾਂ ਕਹਿੰਦੇ ਵੀ ਮਿਹਨਤ ਕਰਾਂਗੇ ਸੈੱਟ ਹੋ ਜਾਂਗੇ, ਹਨਾ ਬਈ।
ਹੂੰ
ਕਦੇ ਤਾਂ ਰੱਬ ਸੁਣੂਗਾ ਹੀ, ਕਦੇ ਤਾਂ ਸੁਣੂ, ਪਰ ਐਂ ਬਈ ਜਿਹੜੀ ਉਮੀਦ ਨਹੀਂ ਹੁੰਦੀ ਬੰਦੇ ਉਹ ਤੋੜਦੇ ਜਾਂਦੇ ਲੋਕ ਵੀ ਯਾਰ ਕਬੱਡੀ ਸਿਰ 'ਤੇ ਆਏ ਆ, ਹਨਾ, ਆਏ ਆ ਕਬੱਡੀ ਸਿਰ 'ਤੇ ਆਹ ਕੁਛ ਹੋ ਜਾਣਾ, ਉਹ ਚੀਜ਼ ਤੋਂ ਟੁੱਟਦਾ ਜਿਹਾ ਜਾਂਦਾ ਬਈ ਥੋੜ੍ਹਾ ਜਿਹਾ।
ਸੁਣੂਗਾ, ਕਦੇ ਸੁਣਦਾ ਹੀ ਹੈ। ਹੂੰ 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 ਹੂੰ
ਹਾਂ।
ਹੁਣ ਤੁਸੀਂ ਕਿ- ਕਿਹੜੀ ਜਗ੍ਹਾ ਲੱਗੇ ਹੋ ਤੁਸੀਂ ਕੰਮ ਕਰੀ ਜਾਂਦੇ ਹੋ?
ਉੱਥੇ ਬਈ ਮੁੰਡਾ ਇੱਕ ਲੱਦੀ ਗੇਟ, ਉਹਦੇ ਨਾਲ ਬਈ ਕਦੇ ਕੰਮ ਤੇ ਚੱਲ ਜਾਣਾ, ਵੀ ਦਿਹਾੜੀ ਚੱਲ ਜਾਣਾ ਉਹਦੇ ਨਾਲ, ਕਦੇ ਆਪਾਂ ਕੈਟਰਿੰਗ 'ਚ ਚੱਲ ਜਾਂਦੇ ਹਾਂ ਬਈ।
ਹੂੰ। ਹੂੰ।
ਬਈ ਚਲੋ ਮੈਂ ਨਹੀਂ ਕਹਿੰਦਾ ਕੰਮ ਤਾਂ ਕੋਈ ਵੀ ਨਹੀਂ ਛੋਟਾ ਹੁੰਦਾ, ਵੀ ਕਈ ਵਾਰ ਐਂ ਫੀਲ ਜਿਹਾ ਹੁੰਦਾ ਵੀ ਯਾਰ ਆਪਾਂ ਪਲੇਅਰ ਆ ਹਨਾ, ਵੀ ਆਪਾਂ ਯਾਰ ਕਿੱਥੋਂ ਦਾ ਕਿੱਥੇ ਐ ਐ ਤੁਰੇ ਫਿਰੀ ਜਾਂਦੇ ਆ, ਵੀ ਆਪਾਂ ਕਿਹੜਾ ਬਈ ਚੱਲ ਘਰੇ ਕਿਸੇ ਨੂੰ ਕੁਛ ਦੇਣਾ ਹੁੰਦਾ, ਵੀ ਉਹੀ ਦੋ ਚਾਰ ਸੌ ਨਾਲ ਬਈ ਆਪਦਾ ਗੁਜ਼ਾਰਾ ਹੀ ਮਸਾਂ ਹੁੰਦਾ ਹਨਾ।
ਹੂੰ। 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 ਹੂੰ।
ਐਂ ਸੋਚ ਸੋਚ ਬਈ ਜ਼ਿੰਦਗੀ ਡਿਪਰੈਸ਼ਨ ਹੋਈ ਜਾਂਦੀ ਹੈ।
ਤੇ ਰੱਬ ਨਾਲ ਗੁੱਸੇ ਹੋਏ ਆ?
ਹੂੰ।
ਬਹੁਤ?
ਬਹੁਤ ਜ਼ਿਆਦਾ ਹੋਏ।
ਇਕੱਲੇ ਬਹਿ ਕੇ ਕੀ ਕਹਿੰਦੇ ਰੱਬ ਨਾਲ ਫਿਰ ਗੱਲਾਂ ਕਰਦੇ ਹੋ?
ਬਈ ਮੇਰੀ ਆ, ਮੈਂ ਨਾ ਰੋਜ਼ ਆਪਦੀ ਨਾਨੀ ਨਾਲ ਇੱਕੋ ਹੀ ਗੱਲ ਕਰਦਾ ਹੁੰਦਾ ਵੀ ਜੇ ਅੱਜ ਤੂੰ ਹੁੰਦੀ ਨਾ ਵੀ ਮੈਂ ਬਹੁਤ ਕੁਝ ਕਰ ਲੈਣਾ ਸੀ।
ਹੂੰ।
ਵੀ ਹੁਣ ਮੇਰੇ ਬਈ ਕੱਪ ਪਏ ਆ ਹਨਾ ਘਰੇ, ਵੀ ਮੈਂ ਕਿਹਨੂੰ ਦਿਖਾਵਾਂ ਬਈ ਯਾਰ, ਕਿਹਨੂੰ ਕਹਾਂ ਵੀ ਮੇਰੇ ਨਾਲ ਆਹ ਕੁਛ ਹੋ ਰਿਹਾ।
ਹੂੰ।
ਹੁਣ ਜਿੰਨੇ ਲੋਕ ਮੈਨੂੰ ਬੋਲ ਜਾਂਦੇ ਆ ਬਈ ਹਨਾ ਵੀ ਜਾਤੀ ਐ ਜਾਤੀ ਉਹ, ਸੁਣਦਾ ਤਾਂ ਮੈਂ ਇਕੱਲਾ ਹੀ ਆ ਬਈ।
ਹੂੰ। ਹੂੰ।
ਜੇ ਮੇਰੇ ਮਗਰ ਬੋਲਣ ਵਾਲੇ ਹੁੰਦੇ ਬਈ ਉਹ ਕਿਵੇਂ ਬੋਲ ਜਾਂਦੇ, ਮੇਰੇ ਚਾਚੇ ਤਾਏ ਸਾਡੇ ਨਾਲ ਕਿਵੇਂ ਮਾੜਾ ਕਰ ਜਾਂਦੇ।
ਹੂੰ। ਹੂੰ।
ਬਹੁਤ ਫੋਨ ਇਹੋ ਜਿਹੇ ਆ ਜਾਂਦੇ ਬਈ ਯਾਰ, ਵੀ ਐਂ ਹੁੰਦਾ ਯਾਰ ਲੁੱਕ ਕੇ ਬਹਿ ਜਾ ਯਾਰ, ਕੋਈ ਮਾਰੀ ਨਾ ਜਾਵੇ ਯਾਰ।
ਹੂੰ, ਇੰਨੇ ਡਰੇ ਹੋਏ ਆ।
ਬਸ ਉਹ ਚੀਜ਼ਾਂ ਕਰਕੇ ਡਰੇ ਬੈਠੇ ਆ ਬਈ, ਵੀ ਯਾਰ ਪਤਾ ਨਹੀਂ ਕੀ ਬਣ ਜਾਣਾ ਆਪਦੇ ਨਾਲ।
ਹੂੰ।
ਹੁਣ ਦੋ ਟਾਈਮ ਮਿਹਨਤ ਕਰੀ ਦੀ ਹੈ ਬਈ, ਲੁਕ ਲੁੱਕ ਕੇ ਕਰੀ ਦੀ ਹੈ ਵੀ ਖਬਰਾਂ ਕੀ ਬਣ ਜੂਗਾ।
ਹੂੰ।